ਮੈਂ ਸਾਰੇ ਪਿੰਡਾਂ ਦੇ ਵਿੱਚ ਹੁਣ ਆਉਣਾ, ਬਾਰੀਆਂ ਬੰਨ੍ਹ ਕੇ ਬਾਪੂ ਨੂੰ ਸਰਕਾਰ ਚੱਕਣ ਨੂੰ ਫਿਰਦੀ ਆ। ਇਹ ਸਾਰੀਆਂ ਸਰਕਾਰਾਂ ਤੁਹਾਨੂੰ ਪਤਾ ਹੀ ਆ ਵੀ ਇਹ ਸਾਰੇ ਦੇ ਸਾਰੇ ਇਹਨਾਂ ਨਾਲ ਹੀ ਮਿਲੇ ਹੋਏ ਬੰਦੇ ਨੇਗੇ, ਘੱਟ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਹੈਗਾ। ਇਹ ਸਿਰਫ ਔਰ ਸਿਰਫ ਵੋਟਾਂ ਵਾਲੇ ਲੋਕ ਨੇਗੇ, ਵੋਟਾਂ ਲੈਣ ਆਉਂਦੇ ਨੇਗੇ। ਵੋਟਾਂ ਲੈਣ ਤੋਂ ਬਾਅਦ ਕਿਵੇਂ ਲੋਕਾਂ ਉੱਪਰ ਝੂਠੇ ਪਰਚੇ ਪਾਉਂਦੇ ਨੇ, ਇਹਨਾਂ ਕੋਲੇ ਅੱਲੇ ਪੱਲੇ ਹੋਰ ਕੁਝ ਨਹੀਂ ਹੈਗਾ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਇਹ ਪੰਜਾਬ ਦੇ ਨਹੀਂ, ਇਹ ਪੰਜਾਬ ਦੇ ਦੁਸ਼ਮਣ ਨੇ। ਇਹ ਕਿਸੇ ਦੀ ਕੇਜਰੀਵਾਲ ਨਾਲ ਯਾਰੀ ਹੈ, ਕਿਸੇ ਦੀ ਕਾਂਗਰਸ ਵਾਲਿਆਂ ਨਾਲ ਯਾਰੀ ਹੈ, ਕਿਸੇ ਨਾਲ ਭਾਜਪਾ ਵਾਲਿਆਂ ਨਾਲ ਯਾਰੀ ਹੈ। ਪੰਜਾਬ ਦੇ ਸਾਰੇ ਦੁਸ਼ਮਣ ਇਕੱਠੇ ਹੋਏ ਹੋਏ ਨੇਗੇ। ਨੌਜਵਾਨਾਂ ਦੇ ਤੁਹਾਡੇ ਸਿਰ ਤੇ ਸੰਘਰਸ਼ ਹੈ। ਨੌਜਵਾਨੋਂ, ਆਪਣੀ ਧਰਤੀ ਬਚਾਉਣ ਲਈ ਲੜਨਾ ਪੈਣਾ। ਇਹ ਮੈਂ ਤੁਹਾਡੇ ਸਾਰਿਆਂ ਦੇ ਬੇਨਤੀ ਕਰਦਾ ਕਿ ਡੱਲੇਵਾਲ ਸਾਹਿਬ ਆਪਣਾ ਆਪ ਸਮਰਪਿਤ ਕਰਕੇ ਖੜੇ ਨੇਗੇ। ਇੱਥੇ ਜ਼ਿਆਦਾਤਰ ਲੀਡਰ ਤਾਂ ਬਸ ਐਂ ਬੋਲਣ ਆਉਂਦੇ ਨੇਗੇ, ਜਿਨ੍ਹਾਂ ਨੇ ਅੰਦੋਲਨ ਸ਼ੁਰੂ ਕਰਨਾ ਦਿੱਲੀ ਦੇ ਵਿੱਚ ਸ਼ੁਰੂ ਸ਼ੁਰੂ ਕਰਨਾ ਅੰਦੋਲਨ। ਇਹ ਇੱਕ ਚੀਜ਼ ਨੂੰ ਗੱਲ ਨੂੰ ਸਮਝੋ ਵੀ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਇੱਥੇ ਲੋਕ ਆ ਰਹੇ ਨੇਗੇ, ਚੁਣੇ ਹੋਏ ਨੁਮਾਇੰਦੇ ਨੇ, ਇਹ ਦਿੱਲੀ ਕਿਉਂ ਨਹੀਂ ਧਰਨਾ ਲਾਉਂਦੇ? ਇਹ ਦਿੱਲੀ ਕਿਉਂ ਨਹੀਂ ਧਰਨਾ ਲਾਉਂਦੇ? ਉੱਥੇ ਧਰਨਾ ਲਾ ਕੇ ਬੈਠਣ, ਉੱਥੇ ਬੈਠਣ, ਸੰਘਰਸ਼ ਕਰਨ, ਆਪਦਾ ਕੇਡਰ ਲਾ ਕੇ ਸੰਘਰਸ਼ ਕਰਨ। ਜੇ ਚਾਹੁੰਦੇ ਨੇ ਪੰਜਾਬ ਦੇ ਅਸੀਂ ਹਮਾਇਤੀ ਆ, ਇਹ ਸੰਘਰਸ਼ ਕਿਉਂ ਨਹੀਂ ਕਰਦੇ ਬਾਈ? ਇੱਥੇ ਸਿਰਫ ਔਰ ਸਿਰਫ ਕੱਲਾ ਸੁਰਖੀਆਂ ਬਟੋਰਨ ਲਈ ਆਉਂਦੇ ਨੇਗੇ। ਜਿਹਨਾਂ ਲੋਕਾਂ ਨੇ ਸੰਘਰਸ਼ ਕਰਨਾ, ਦਿੱਲੀ ਦੇ ਵਿੱਚ ਸੰਘਰਸ਼ ਕਰਨ।
ਸੋ ਸਾਰੇ ਹੀ ਸਾਡੇ ਕਿਸਾਨ ਭਰਾਵਾਂ, ਨੌਜਵਾਨ ਸਾਡੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਬਈ ਆਪਾਂ ਚਾਹ ਪਾਣੀ ਪੀ ਕੇ ਪੰਡਾਲ ਨਹੀਂ ਖਾਲੀ ਕਰਨਾ ਹੈਗਾ, ਸਾਰਾ ਪੰਡਾਲ ਆਪਣਾ ਭਰਿਆ ਰਹਿਣਾ ਚਾਹੀਦਾ।
ਦਿੱਲੀ ਦੇ ਵਿੱਚ ਵੋਟਾਂ ਮੰਗਣ ਲਈ ਜਾਂਦੇ ਨੇ ਇਹ। ਇਹ ਸੱਚਾਈ ਆ ਪੰਜਾਬ ਦੀ। ਜੇ ਇਹਨਾਂ ਨੂੰ ਚਾਹੀਦਾ ਪੰਜਾਬ ਦੇ ਨਾਲ ਪਿਆਰ ਆ ਤਾਂ ਉੱਥੇ ਬੈਠਣੇ, ਫਿਰ ਕਿਉਂ ਨਹੀਂ ਬਹਿੰਦੇ? ਇਸ ਕਰਕੇ ਤੁਹਾਨੂੰ ਇਹ ਚੀਜ਼ ਦੀ ਸਮਝ ਆਉਣੀ ਚਾਹੀਦੀ ਆ ਵੀ ਕਿਹੜਾ ਪੰਜਾਬ ਨਾਲ ਆ ਤੇ ਕਿਹੜਾ ਦਿੱਲੀ ਨਾਲ ਆ।
ਸਾਰਿਆਂ ਨੂੰ ਬੇਨਤੀ ਆ, ਅਪੀਲ ਵੀ ਆ, ਕਿਉਂਕਿ ਬਾਪੂ ਜੀ ਨੂੰ ਆਪਾਂ ਸਾਰੇ ਪਿਆਰ ਕਰਦੇ ਆ, ਬਾਪੂ ਜੀ ਆਪਾਂ ਨੂੰ ਕਰਦੇ ਆ, ਤੇ ਉਹ ਮੱਦਾ ਨਜ਼ਰ ਰੱਖਦੇ ਆਪਾਂ ਪੰਡਾਲ ਨਹੀਂ ਕਰਨਾ।
ਹੁਣ ਦਿੱਲੀ ਨਾਲ ਆਪਾਂ ਨੂੰ ਲਕੀਰ ਖਿੱਚ ਕੇ ਲੜਾਈ ਲੜਨੀ ਪੈਣੀ ਆ।
ਇੱਕ ਦੋ ਦੋ ਜਾਣੇ ਕਰਕੇ ਚਾਹ ਪਾਣੀ ਪੀ ਕੇ ਦੁਬਾਰਾ ਫੇਰ ਪੰਡਾਲ ਦੇ ਵਿੱਚ ਆ ਜਾਓ।
ਸੁਣ ਲਓ ਪੰਜਾਬ ਦੇ ਲੋਕੋ, ਦਿੱਲੀ ਦਾ ਕੋਈ ਵੀ ਲੀਡਰ ਆ, ਦਿੱਲੀ ਨਾਲ ਸਾਨੂੰ ਜਮਾਂ ਲਕੀਰ ਖਿੱਚ ਕੇ ਲੜਾਈ ਲੜਨੀ ਪੈਣੀ ਆ। ਕੋਈ ਤੁਹਾਡਾ ਆਪਣਾ ਸਕਾ ਨਹੀਂ ਹੈਗਾ ਪੰਜਾਬ ਦਾ। ਸਾਰੇ ਦੇ ਸਾਰੇ ਉਸ ਕੇਂਦਰ ਸਰਕਾਰ ਦੇ ਆਰਐਸਐਸ ਦੇ ਸਾਰੇ ਬੰਦੇ ਨੇਗੇ। ਜਿੰਨੀਆਂ ਵੀ ਸਰਕਾਰਾਂ ਨੇ, ਸਾਰੇ ਆਰਐਸਐਸ ਤੋਂ ਚੱਲਦੇ ਨੇ। ਇਹ ਪੰਜਾਬ ਤੋਂ ਕੌਣ ਚੱਲਦਾ, ਕੌਣ ਪੰਜਾਬ ਨਾਲ ਖੜਦਾ? ਝੂਠ ਬੋਲਦੇ ਨੇ ਇਕੱਲਾ ਕੈਮਰਾ ਸਾਹਮਣੇ ਆ ਕੇ। ਹੋਰ ਇਹਨਾਂ ਵਿੱਚੋਂ ਕੋਈ ਪੰਜਾਬ ਨੂੰ ਪਿਆਰ ਨਹੀਂ ਕਰਦਾ। ਸਿਰਫ ਔਰ ਸਿਰਫ ਇਕੱਲੀਆਂ ਵੋਟਾਂ ਦੇ ਨਾਲ ਲੜਨ ਨਾਲ ਲੋਕ ਲੀਡਰ ਨਹੀਂ ਕੋਈ ਵੱਡਾ ਬਣ ਸਕਦਾ। ਲੀਡਰ ਉਹ ਹੁੰਦਾ ਜਿਹੜਾ ਲੋਕਾਂ ਦੀ ਲੜਾਈ ਲੜੇ। ਇਹਨਾਂ ਦੇ ਵਿੱਚੋਂ ਆਹ ਵੋਟਾਂ ਨੂੰ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ ਨੇ, ਡੱਲੇਵਾਲ ਸਾਹਿਬ ਵਾਂਗੂ ਕੋਈ ਮਰਨ ਵਰਤ ਤੇ ਬੈਠ ਸਕਦਾ ਪੰਜਾਬ ਲਈ? ਦੱਸੋ।
ਨਹੀਂ।
ਫਿਰ ਤੁਸੀਂ ਇਹਨਾਂ ਨੂੰ ਲੀਡਰ ਕਿਉਂ ਮੰਨਦੇ ਹੋ? ਦੱਸੋ ਬਾਈ, ਕੋਈ ਮਰਨ ਵਰਤ ਤੇ ਬੈਠ ਸਕਦਾ? ਕੋਈ ਆਪਣਾ ਆਪ ਡੱਲੇਵਾਲ ਸਾਹਿਬ ਵਾਂਗੂ ਸਮਰਪਿਤ ਕਰ ਸਕਦਾ ਇਹਨਾਂ ਦੇ ਵਿੱਚੋਂ? ਇਹ ਲੈ ਕੇ ਪੰਦਰਾਂ ਪੰਦਰਾਂ ਗਨਮੈਨ ਪੰਜਾਬ ਦੀ ਗੱਲ ਕਰਦੇ ਨੇ ਕਿ ਦੱਸੋ, ਲੈ ਕੇ ਗਨਮੈਨ ਤੁਰੇ ਫਿਰਦੇ ਨੇ, ਅਸੀਂ ਪੰਜਾਬ ਦੇ ਲੀਡਰ ਆ। ਇਹ ਲੀਡਰ ਕੋਈ ਕਹਾਉਣ ਦੇ ਲੀਡਰ ਲਾਇਕ ਨਹੀਂ ਹੈਗੇ। ਸਾਫ਼ ਜਿਹੀ ਗੱਲ ਆ, ਲੀਡਰ ਉਹ ਹੁੰਦਾ ਜਿਹੜਾ ਲੋਕਾਂ ਲਈ ਆਪਣਾ ਆਪ ਸਮਰਪਿਤ ਕਰਦੇ। ਐ ਤਾਂ ਕਈ ਲੀਡਰ ਕਹਿੰਦੇ ਨੇ ਅਸੀਂ ਜਿੱਤੇ ਹੋਏ ਆ। ਐ ਤਾਂ ਔਰੰਗਜ਼ੇਬ ਦਾ ਵੀ ਪੰਜਾਹ ਸਾਲ ਰਾਜ ਰਿਹਾ। ਇਹ ਡਿਕਟੇਟਰ ਰਾਜ ਨੂੰ ਰਾਜ ਨਹੀਂ ਕਿਹਾ ਜਾਂਦਾ। ਲੀਡਰ ਉਹ ਹੁੰਦਾ ਜਿਹੜਾ ਲੋਕਾਂ ਲਈ ਆਪਣਾ ਆਪ ਸਮਰਪਿਤ ਕਰਕੇ ਲੜਾਈ ਲੜੇ। ਕੱਲ ਪੰਦਰਾਂ ਪਿੰਡਾਂ ਦੇ ਵਿੱਚ ਜਾ ਕੇ ਆਇਆ, ਰਾਤ ਮੱਲਾ ਦਾ ਆ ਕੇ ਗੋਲੀਆਂ ਲੈ ਕੇ ਸੁੱਤੇ ਤੇ ਤੜਕੇ ਫੇਰ ਉਵੇਂ ਨਿਕਲਿਆ ਲੋਕਾਂ ਲਈ। ਨੌਜਵਾਨਾਂ ਨੂੰ ਇੱਥੇ ਜਾਗਰੂਕ ਕਰਨਾ।
ਝੂਠੇ ਪਰਚੇ ਪਾਉਣਾ ਇਹਨਾਂ ਦੀ ਫਿਤਰਤ ਆ ਸਾਰੇ। ਬਸ ਕੱਲਾ ਜਿੰਨੀਆਂ ਇਹ ਮੈਕਾਂ ਦੀ ਮੈਨੂੰ ਬਹੁਤ ਸਾਰਾ ਚੰਗੀ ਤਰ੍ਹਾਂ ਪਤਾ, ਕਿਉਂਕਿ ਸਰਕਾਰ ਦਾ ਮੀਡੀਆ, ਕਈ ਵਾਰੀ ਸਰਕਾਰ ਦਾ ਮੀਡੀਆ ਸਰਕਾਰ ਨੂੰ ਕਵਰ ਕਰ ਦਿੰਦਾ। ਆਹ ਖੜਾ ਲੋਕਾਂ ਦਾ, ਆਹ ਲੋਕ ਖੜੇ ਨੇਗੇ, ਗੱਲ ਸੁਣ ਲਈ ਤਾਂ ਇਹ ਚੀਜ਼ ਹੁੰਦੀ ਹੈ। ਇਸ ਕਰਕੇ ਨੌਜਵਾਨੋ, ਮੈਂ ਤੁਹਾਨੂੰ ਇਹ ਸਮਝਾਉਣਾ ਚਾਹਣਾ, ਇਹ ਪੰਜਾਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀਆਂ ਦੀ ਲੜਾਈ, ਬੇਸ਼ੱਕ ਬੁੱਢੇ ਨਾਲੇ ਦੀ ਗੱਲ ਕਰ ਲਓ, ਪਾਣੀ ਬਚਾਉਣ ਦੀ ਲੜਾਈ, ਜ਼ਮੀਨ ਬਚਾਉਣ ਦੀ ਲੜਾਈ, ਕਿਸਾਨੀ ਬਚਾਉਣ ਦੀ ਲੜਾਈ, ਪੰਜਾਬ ਦਾ ਬੜੀਆਂ ਜਿਹੜੀਆਂ ਪੰਥਕ ਮਸਲੇ ਨੇ ਉਹਨਾਂ ਨੂੰ ਬਚਾਉਣ ਦੀ ਲੜਾਈ, ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਛੁਡਾਉਣ ਦੀ ਲੜਾਈ, ਇਹ ਲੜਾਈਆਂ ਬਾਹਲੀਆਂ ਲੜਨੀਆਂ ਪੈਂਦੀਆਂ। ਪਹਿਲਾਂ ਆਪਾਂ ਡੱਲੇਵਾਲ ਸਾਹਿਬ ਦੇ ਜਿਹੜਾ ਆਪਾਂ ਆਪਣੀ ਕਿਸਾਨੀ ਲੜਾਈ ਆ, ਆਪਾਂ ਸਿਰ ਇਕੱਠੇ ਹੋ ਕੇ ਆਪਾਂ ਇਹ ਆਪਣਾ ਕਿਸਾਨੀ ਅੰਦੋਲਨ ਜਿੱਤੀਏ। ਆਪਣੀ ਜਿਹੜੀ ਕੀ ਹੈ ਪੰਜਾਬ ਦੀ ਕਿਸਾਨੀ, ਡ- ਡੇਢ ਮਹੀਨਾ ਤਾਂ ਇਸ ਵਾਰੀ ਕਿਸਾਨ ਮੰਡੀਆਂ 'ਚ ਰੁਲਿਆ, ਦੋ ਮਹੀਨੇ ਇਸ ਵਾਰੀ ਮਜ਼ਦੂਰ ਮੰਡੀਆਂ 'ਚ ਰੁਲਿਆ। ਮਜ਼ਦੂਰ ਦੀ ਦਿਹਾੜੀ ਡੇਢ ਸੌ ਰੁਪਇਆ ਬਣਦੀ ਹੈ। ਦੱਸੋ ਬਾਈ, ਦੋ ਮਹੀਨੇ ਮਜ਼ਦੂਰ ਇਸ ਵਾਰੀ ਮੰਡੀਆਂ ਦੇ ਵਿੱਚ ਰੁਲਿਆ, ਦੋ ਮਹੀਨੇ ਪੂਰਾ, ਦੋ ਮਹੀਨੇ ਮਜ਼ਦੂਰ, ਡੇਢ ਮਹੀਨਾ ਕਿਸਾਨ ਰੁਲਿਆ। ਦਸ ਤੋਂ ਪੰਦਰਾਂ ਕਿਲੋ ਝੋਨਾ ਆਪਾਂ ਕ- ਦਿੱਤਾ, ਦਸ ਤੋਂ ਪੰਦਰਾਂ ਕਿਲੋ ਆਪਾਂ ਝੋਨਾ ਕਾਟ ਲਵਾਈ ਹੈ, ਐਡਾ ਵੱਡਾ ਆਪਣਾ ਨੁਕਸਾਨ ਕੀਤਾ। ਇਸ ਕਰਕੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਨੌਜਵਾਨੋ, ਲੋਕੋ, ਠੀਕ ਹੈ ਨਾ ਗੱਲ, ਤੁਸੀਂ ਇਕੱਠੇ ਹੋ ਕੇ ਕਿਵੇਂ ਜਵਾਨੀ ਲੜਨਾ ਹੈ? ਮੇਰੀ ਬਾਜ ਇੱਥੋਂ ਖੜੇ ਦੀ ਪੂਰੇ ਦੇਸ਼ 'ਚ, ਪੰਜਾਬ 'ਚ ਘੁੰਮ ਜਾਣੀ ਹੈ ਸਾਰੀ ਜਵਾਨ ਨੌਜਵਾਨਾਂ ਕੋਲ।